ਵਿਆਦ ਦੌਰਾਨ ਭਰਾਵਾਂ ਦੇ ਵੱਲੋਂ ਹਵਾਈ ਫਾਇਰ ਕੱਡੇ ਗਏ ਨੇ ਜਿਸ ਤੋਂ ਬਾਅਦ ਕਸੂਤੇ ਇਦੋਂ ਮੇਂ ਭਰਾ ਫਸ ਗਏ ਨੇ ਜਿहां ਬਠਿੰਡਾ ਦੇ ਪਿੰਡ ਫਕਦਾ ਵਿਖੇ ਦੋ ਸੰਗੇ ਭਰਾਵਾਂ ਦੇ ਵੱਲੋਂ ਵਿਆਹ ਦੇ ਵਿੱਚ ਹਵਾਈ ਫਾਇਰਿੰਗ ਕੀਤੀ ਗਈ ਵੀਡੀਓ ਬਣਾ ਕੇ ਉਸ ਨੂੰ ਵਾਇਰਲ ਕੀਤਾ ਗਿਆ ਕਿਸੇ ਦੇ ਵੱਲੋਂ ਜਿਸ ਤੋਂ ਬਾਅਦ ਇਹ ਪੁਲਿਸ ਤੱਕ ਵੀਡੀਓ ਪਹੁੰਚਦੀ ਹੈ ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਦੋਨੋਂ ਸੰਗੇ ਭਰਾਵਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹਵਾਈ ਫਾਇਰਿੰਗ ਕਰਨ ਵਾਲਾ 32 ਬੋਰ ਰਿਵਾਲਵਰ ਵੀ ਕਾਬੂ ਕਰ ਲਿਆ ਹੈ ਉਸ ਤੋਂ ਬਾਅਦ ਹੁਣ ਕੀ ਕੁਝ ਡੀਐਸਪੀ ਦਾ ਬਿਆਨ ਇਸ ਮਾਮਲੇ ਦੇ ਉੱਤੇ ਸਾਹਮਣੇ ਆਇਆ ਕਿ ਲੋਕਾਂ ਨੂੰ ਸਾਵਧਾਨ ਰਹਿਣ ਦੇ ਲਈ ਉਹਨਾਂ ਦੇ ਵੱਲੋਂ ਹਦਾਇਤ ਦੇ ਦਿੱਤੀ ਗਈ ਹੈ ਫੜ ਨਾਲ ਸਾਰੀ ਜਾਣਕਾਰੀ ਸਾਂਝੀ ਕਰਾਂਗੇ ਐਸਐਚਓ ਭਗਤਾ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਜਿਹੜਾ ਵਾਇਰਲ ਹੋ ਰਿਹਾ ਜਿਸ ਵਿੱਚ ਦੋ ਲੜਕੇ ਆ ਭਗਤੇ ਦੀ ਰਣ ਵਾਲੇ ਨੇ ਜਿਹੜੇ ਦੋ ਲੜਕੇ ਆਪਸ ਜਿਹੜੇ ਇੱਕ ਫੰਕਸ਼ਨ ਹੈ ਉਹਦੇ ਤੇ ਜਿਹੜੀ ਆਪ ਦੇ ਵਪਨ ਤੋਂ ਫਾਇਰ ਕਰ ਰਹੇ ਹਵਾ ਦੇ ਵਿੱਚ ਪਹਿਲਾਂ ਇੱਕ ਲੜਕਾ ਕਰਦਾ ਹੈ ਫਿਰ ਦੂਜਾ ਕਰਦਾ ਹੈ ਇਹ ਦੋਨੇ ਲੜਕੇ ਜਿਹੜੇ ਆ ਫਾਇਰ ਕਰ ਰਹੇ ਆ ਇਸ ਦੇ ਸਬੰਧ ਵਿੱਚ ਅਸੀਂ ਇਮੀਡੀਏਟ ਐਕਸ਼ਨ ਕਰਦੇ ਹੋਏ ਮਕਦਮਾ ਜਿਹੜਾ ਇਹਨਾਂ ਦੋਵਾਂ ਦੇ ਖਿਲਾਫ ਜਿਨ੍ਹਾਂ ਦੇ ਨਾਮ ਟੋਨੀ ਕੁਮਾਰ ਪੁੱਤਰ ਸੁਰੇਸ਼ ਕੁਮਾਰ ਅਤੇ ਡਿੰਪਲ ਕੁਮਾਰ ਪੁੱਤਰ ਸੁਰੇਸ਼ ਕੁਮਾਰ ਜਿਹੜੇ ਕਿ ਦੋਨੋਂ ਬ੍ਰਦਰਸ ਹੈ ਚੇਅਰਮੈਨ ਗਰੋਨੀ ਭਗਤਾ ਦੇ ਰਹਿਣਾ ਲਏ ਇਹਨਾਂ ਦੇ ਖਿਲਾਫ ਅਸੀਂ ਮਕਦਮਾ ਜਿਹੜਾ ਦਰਜ ਰਜਿਸਟਰ ਕਰ ਲਿਆ ਹੈ ਇਹਨਾਂ ਦੋਵਾਂ ਨੂੰ ਅਸੀਂ ਇਸ ਮਕਦਮੇ 'ਚ ਅਰੈਸਟ ਕਰਕੇ ਤੇ ਜਿਹੜਾ ਇੱਕ ਰਵਾਲਵਰ ਹੈ 32 ਮੋਰ ਉਹ ਜਿਹੜਾ ਸੀ ਇਹਨਾਂ ਤੋਂ ਬਰਾਮਦ ਕੀਤਾ ਹੈ ਸਾਡੇ ਐਸਐਸਪੀ ਸਾਹਿਬ ਸ਼੍ਰੀਮਤੀ ਅਮਨੀਤ ਕੌਂਡਲ ਉਹਨਾਂ ਵੱਲੋਂ ਵੀ ਸਾਨੂੰ ਸਖਤ ਹਦਾਇਤਾਂ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਵੀਡੀਓਜ਼ ਐ ਇਹ ਜਿਹੜੀ ਵਾਇਰਲ ਕਰਨ ਵਾਲਿਆਂ ਦੇ ਖਿਲਾਫ ਸਖਤ ਤੋਂ ਸਖਤ ਜਿਹੜਾ ਐਕਸ਼ਨ ਹੈ ਉਹ ਕੀਤਾ ਜਾਵੇ ਮੈਂ ਇਸ ਤੋਂ ਪਹਿਲਾਂ ਵੀ ਜਿਹੜਾ ਇਲਾਕਾ ਨਿਵਾਸੀਆਂ ਨੂੰ ਇੱਕ ਵਾਰਨਿੰਗ ਦਿੱਤੀ ਸੀ ਹਦਾਇਤ ਕੀਤੀ ਸੀ ਕਿ ਇਸ ਤਰ੍ਹਾਂ ਦੀ ਥੋੜੇ ਟਾਈਮ ਦੇ ਪਲੇਜ਼ਰ ਵਾਸਤੇ ਥੋੜੇ ਟਾਈਮ ਦੇ ਸ਼ੋਅ ਆਫ ਵਾਸਤੇ ਇਹ ਵੀਡੀਓ ਬਣਾਉਂਦੇ ਆ ਇਹਦਾ ਨਾਲ ਬਹੁਤ ਮਾੜਾ ਜਿਹੜਾ ਪ੍ਰਭਾਵ ਹੈ ਪੈਂਦਾ ਇਸ ਕਰਕੇ ਮੇਰੀ ਹਦਾਇਤ ਹੈ ਕਿ ਇਸ ਤਰ੍ਹਾਂ ਦੇ ਜਿਹੜੇ ਐਕਟਸ ਹਨ ਨਾ ਕਰਨੋ ਤੇ ਨਹੀਂ ਤਾਂ ਅਸੀਂ ਇਹਨਾਂ ਦੇ ਖਿਲਾਫ ਅਸੀਂ ਜਿਹੜਾ ਸਖਤ ਜਿਹੜੀ ਕਾਰਵਾਈ ਕਰਾਂਗੇ